ਹੈਲੋ ਜੀ, ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਜੀ ਮੈਂ ਬਲੌਗ ਮਾਰਨਿੰਗ ਟਾਈਮ ਤੋਂ ਸਟਾਰਟ ਕਰ ਰਹੀ ਹਾਂ। ਮੈਂ ਲੱਗੀ ਹੋਈ ਹਾਂ ਜੀ ਅੱਜ ਬ੍ਰੇਕਫਾਸਟ ਵਿੱਚ ਇਹ ਵਾਲੇ ਛੋਟੇ ਛੋਟੇ ਚੀਲੇ ਬਣਾ ਰਹੀ ਹਾਂ। ਇਹਦੇ ਵਿੱਚ ਮੈਂ ਥੋੜ੍ਹਾ ਇਡਲੀ ਵਾਲਾ ਮਿਕਸਚਰ, ਬੇਸਣ, ਟਮਾਟਰ, ਪਿਆਜ਼, ਹਰਾ ਧਨੀਆ ਵਗੈਰਾ ਪਾਇਆ ਹੈ ਅਤੇ ਬਾਕੀ ਥੋੜ੍ਹੇ ਬਹੁਤੇ ਨਮਕ ਮਸਾਲੇ ਵਗੈਰਾ ਪਾਏ ਨੇ। ਅਤੇ ਚਲੋ ਮੈਂ ਕਿਹਾ ਚਟਨੀ ਦੇ ਨਾਲ ਜਾਂ ਦਹੀਂ ਦੇ ਨਾਲ ਸਵੇਰੇ ਸਵੇਰੇ ਬਹੁਤ ਟੇਸਟੀ ਲੱਗਣਗੇ। ਅਤੇ ਰੋਜ਼ਾਨਾ ਡਾਕਟਰ ਸਾਹਿਬ ਨੂੰ ਰੋਟੀ ਵਗੈਰਾ ਜਾਂ ਕੋਈ ਪਰਾਂਠਾ ਵਗੈਰਾ ਬਣਾਉਂਦੀ ਹੁੰਦੀ ਹਾਂ। ਅੱਜ ਮੈਂ ਆਹ ਵਾਲੇ ਬਣਾ ਲਏ ਆ, ਛੋਟੇ ਛੋਟੇ ਜਿਹੇ ਚੀਲੇ। ਲਓ ਦੇਖੋ ਜੀ, ਮੈਂ ਸੌਸ ਤਿਆਰ ਕਰ ਲਿਆ ਸੀ ਵਿੱਚ ਮੇਯੋਨੀਜ਼ ਵਗੈਰਾ ਪਾ ਕੇ, ਅਤੇ ਬਹੁਤ ਹੀ ਟੇਸਟੀ ਬਣੇ ਆ। ਹੁਣ ਮੈਂ ਡਾਕਟਰ ਸਾਹਿਬ ਨੂੰ ਸਰਵ ਕਰਾਂਗੀ। ਨਾਲ ਮੈਂ ਦਹੀਂ ਰੱਖ ਦਿੱਤਾ, ਮੈਂ ਕਿਹਾ ਦਹੀਂ ਖਾਣਾ ਹੈ ਤਾਂ ਦਹੀਂ ਖਾ ਲੈਣਗੇ। ਹੈਲੋ ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਨਮਸਤੇ, ਸਲਾਮ ਜੀ। ਉਮੀਦ ਕਰਦੀ ਹਾਂ ਜੀ ਤੁਸੀਂ ਸਾਰੇ ਵਧੀਆ, ਤੰਦਰੁਸਤ, ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਮੈਂ ਹੁਣ ਲੱਗੀ ਹਾਂ ਜੀ ਦੁਪਹਿਰ ਦੇ ਲੰਚ ਦੀ ਤਿਆਰੀ ਕਰਨ। ਵੈਸੇ ਤਾਂ ਹਾਲੇ ਟਾਈਮ 11 ਹੀ ਵੱਜੇ ਹੈ ਅਤੇ ਮੈਂ ਸੋਚਿਆ ਚਲੋ ਹੁਣੇ ਤੋਂ ਹੀ ਮੈਂ ਸਬਜ਼ੀ ਵਗੈਰਾ ਦੀ ਤਿਆਰੀ ਕਰਦੀ ਹਾਂ। ਅੱਜ ਮੈਂ ਬੀਨਸ ਬਣਾਵਾਂਗੀ, ਆਲੂ ਬੀਨਸ। ਪਹਿਲਾਂ ਮੈਂ ਵੀਡੀਓ ਨਹੀਂ ਬਣਾਈ ਹੈਗੀ ਕਿਉਂਕਿ ਸਵੇਰ ਦੀ ਮੈਂ ਲੱਗੀ ਹੋਈ ਸੀ ਸਫਾਈਆਂ ਵਗੈਰਾ ਕਰਨ, ਕਿਉਂਕਿ ਮੇਰੀ ਜਿਹੜੀ ਮੇਡ ਹੈਗੀ ਹੈ ਉਹ ਗਈ ਹੋਈ ਹੈ 9-10 ਦਿਨ ਦੀ ਛੁੱਟੀ 'ਤੇ, ਆਪਣੇ ਬਿਹਾਰ ਗਈ ਹੋਈ ਹੈ। ਅਤੇ ਇਸ ਕਰਕੇ ਹੁਣ ਸਾਰਾ ਕੰਮ ਮੈਂ ਆਪ ਕਰਦੀ ਹਾਂ। ਅਤੇ ਹੁਣ ਮੇਰੀਆਂ ਸਫਾਈਆਂ ਵਗੈਰਾ ਸਾਰੀਆਂ ਖਤਮ ਹੋਈਆਂ ਸੀ ਅਤੇ ਸੋਚਿਆ ਚੱਲ ਮੈਂ ਹੁਣ ਨਾ, ਪਹਿਲਾਂ ਮੈਂ ਜੁਗਨੂ ਨੂੰ ਨਵਾਇਆ ਅਤੇ ਹੁਣ ਮੈਂ ਲੱਗੀ ਹਾਂ ਜੀ ਸਬਜ਼ੀ ਕੱਟਣ। ਹਾਲੇ ਤਾਂ ਵੈਸੇ 11 ਹੀ ਵੱਜੇ ਆ। ਆਹ ਦੇਖੋ, ਲੰਬੀਆਂ ਵਾਲੀਆਂ ਬੀਨਸ ਨੇ ਇਹ ਜਿਹੜੀ ਮੈਂ ਬਣਾ ਰਹੀ ਹਾਂ, ਕਾਫੀ ਲੰਬੀ ਲੰਬੀਆਂ, ਥੋੜ੍ਹੀ ਜਿਹੀ ਮੈਂ ਕੱਟ ਲਈਆਂ ਨੇ ਆਹ ਵਾਲੀਆਂ। ਲਓ ਜੀ, ਸਬਜ਼ੀ ਮੈਂ ਕੱਟ ਲਈ ਹੈ, ਹੁਣ ਮੈਂ ਕੱਟਾਂਗੀ ਆਲੂ ਪਿਆਜ਼। ਹਾਂਜੀ, ਮੈਂ ਨਾ ਸਬਜ਼ੀ ਨੂੰ ਲਗਾ ਦਿੱਤਾ ਹੈ ਤੜਕਾ। ਰੈਸਪੀ ਤਾਂ ਨਹੀਂ ਮੈਂ ਸ਼ੇਅਰ ਕੀਤੀ ਹੈਗੀ, ਤੇ ਤੜਕਾ ਮੈਂ ਲਗਾ ਦਿੱਤਾ ਹੈ, ਸਬਜ਼ੀ ਮੇਰੀ ਬਣ ਰਹੀ ਹੈ। ਆ ਦੇਖੋ, ਹੁਣ ਮੈਂ ਪਾਵਾਂਗੀ ਜੀ ਸਬਜ਼ੀ ਵਿੱਚ ਧਨੀਆ। ਦੇਖੋ ਅੱਜ ਕੱਲ੍ਹ ਧਨੀਆ ਕਿੰਨਾ ਸੋਹਣਾ ਆ ਰਿਹਾ ਹੈ। ਦੇਖੋ, 10 ਰੁਪਏ ਦੀ ਗੁੱਛੀ, ਆਹ ਵਾਲੀ 10 ਰੁਪਏ ਦੀ ਗੁੱਛੀ ਹੈ। ਕਿੱਡਾ ਵੱਡੀ ਗੁੱਛੀ ਹੈਗੀ ਹੈ ਇਹ।
ਫਰੈਸ਼ ਫਰੈਸ਼। ਚਲੋ ਪਾਉਂਦੇ ਜੀ ਆਪਾਂ ਸਵਾਰ ਕੇ ਧੋ ਕੇ ਸਬਜ਼ੀ ਵਿੱਚ। ਲਓ ਜੀ, ਧਨੀਆ ਮੈਂ ਸਵਾਰ ਲਿਆ। ਧਨੀਆ ਸਵਾਰਿਆ ਤਾਂ ਫਿਰ ਜਦ ਮੈਂ ਫਰਿੱਜ 'ਚ ਦੇਖਿਆ ਤਾਂ ਇੱਕ ਹੋਰ ਗੁੱਛੀ ਪਈ ਸੀਗੀ। ਆਹ ਦੇਖੋ, ਹੁਣ ਇਹਨੂੰ ਵੀ ਸਵਾਰਾਂਗੀ। ਦੇਖਦੇ ਨਹੀਂ ਹੁੰਦੇ ਡਾਕਟਰ ਸਾਹਿਬ, ਪੁੱਛਦੇ ਵੀ ਨਹੀਂ ਹੈਗੇ ਵੀ ਹੈਗਾ ਧਨੀਆ ਕਿ ਨਹੀਂ ਹੈਗਾ, ਹੋਰ ਚੱਕ ਲਿਆਏ। ਆਹ ਲਓ ਦੇਖੋ, ਵਿੱਚੇ ਹਰੀਆਂ ਮਿਰਚਾਂ, ਵਿੱਚੇ ਧਨੀਆ। ਇਹ ਕੱਲ੍ਹ ਲਿਆਏ ਸੀਗੇ। ਆ ਇੱਕ ਹਾਲੇ ਮੈਂ ਸਮਾਰ ਕੇ ਰੱਖਿਆ ਤੇ ਆ ਹੁਣ ਇਹਨੂੰ ਵੀ ਸਵਾਰਾਂਗੀ। ਇਹ ਹੈਗੀ ਹੈ ਅਰਬੀ। ਕੱਲ੍ਹ ਮੈਂ ਅਰਬੀ ਮੰਗਾਈ ਸੀ, ਮੈਂ ਕਿਹਾ ਅੱਧਾ ਕਿੱਲੋ ਹੀ ਲੈ ਕੇ ਆਇਓ, ਜ਼ਿਆਦਾ ਨਾ ਲਿਆਇਓ, ਫਿਰ ਐਵੇਂ ਪਈ ਰਹਿੰਦੀ ਹੈ ਵਾਧੂ ਸਬਜ਼ੀ। ਇੱਦਾਂ ਨਾ ਧਨੀਆ ਸਵਾਰਨਾ ਬੜਾ ਸੌਖਾ ਹੁੰਦਾ ਹੈ, ਕਿਉਂਕਿ ਇਹ ਹੈਗੀਆਂ ਨੇ ਇੱਦਾਂ ਹੀ ਜੜ੍ਹੋਂ ਹੀ ਪੱਟ ਲੈਂਦੇ ਹੁੰਦੇ ਆ। ਆਹ ਦੇਖੋ, ਇੱਦਾਂ ਫਿਰ ਧਨੀਆ ਸਵਾਰਨਾ ਬੜਾ ਸੌਖਾ ਹੈ। ਮੈਂ ਨਾ ਧਨੀਏ ਦੇ ਪੱਤੇ ਪੱਤੇ ਨਹੀਂ ਤੋੜਦੀ ਹੁੰਦੀ ਹੈਗੀ, ਇਹਦੀਆਂ ਲੰਬੀਆਂ ਡੰਡੀਆਂ ਤੋੜਦੀ ਹੁੰਦੀ ਹਾਂ। ਕਈਆਂ ਨੂੰ ਹੁੰਦੇ ਆ ਵੀ ਇੱਦਾਂ ਬਸ ਪੱਤੇ ਪੱਤੇ ਤੋੜ ਕੇ ਰੱਖ ਲੈਣੇ ਆ, ਤੇ ਮੈਂ ਤੋੜਦੀ ਹੁੰਦੀ ਹਾਂ ਲੰਬੀਆਂ ਡੰਡੀਆਂ, ਫਿਰ ਨਾਲੇ ਫਰੈਸ਼ ਜ਼ਿਆਦਾ ਰਹਿੰਦੇ ਆ। ਫਿਰ ਇਸ ਤਰ੍ਹਾਂ ਤੋੜਨ ਦੇ ਨਾਲ ਕਾਫੀ ਟਾਈਮ ਕੱਢ ਜਾਂਦੇ ਆ। ਇਹਨਾਂ ਨੂੰ ਧੋ ਕੇ ਸੁਕਾ ਕੇ ਫਿਰ ਫਰਿੱਜ ਵਿੱਚ ਰੱਖਾਂਗੀ ਤਾਂ ਬਿਲਕੁਲ ਫਰੈਸ਼ ਰਹਿੰਦੇ ਆ, ਫਿਰ ਬਹੁਤ ਦਿਨ ਕੱਢ ਜਾਂਦੇ ਆ। ਸਾਰਾ ਸਮਾਨ ਪਿਆ। ਹੁਣ ਮੈਂ ਨਾ ਧਨੀਏ ਨੂੰ ਥੋੜ੍ਹੀ ਦੇਰ ਇਸੇ ਤਰ੍ਹਾਂ ਹੀ ਪਾਣੀ ਵਿੱਚ ਡੁਬੋ ਕੇ ਰੱਖ ਦੇਣਾ। ਥੋੜ੍ਹਾ ਜਿਹਾ ਪਾ ਦਾਂਗੇ ਆਪਾਂ ਵਿੱਚ ਨਮਕ ਤੇ ਥੋੜ੍ਹਾ ਜਿਹਾ ਮੈਂ ਪਾਵਾਂਗੀ ਮਿੱਠਾ ਸੋਡਾ। ਇਹ ਆਪਾਂ ਨੇ ਮਿੱਠਾ ਸੋਡਾ ਪਾ ਦਿੱਤਾ। ਮੈਂ ਥੋੜ੍ਹੀ ਦੇਰ ਨਾ ਡੁਬੋ ਕੇ ਰੱਖ ਦੇਣਾ। ਵਿੱਚ ਥੋੜ੍ਹਾ ਜਿਹਾ ਪਾਉਂਦੀ ਹਾਂ ਜੀ ਨਮਕ। ਹੁਣ ਇਹ ਪਾ ਦਿੱਤਾ ਆਪਾਂ ਨੇ ਨਮਕ।
ਬਸ ਹੁਣ ਥੋੜ੍ਹੀ ਦੇਰ ਮੈਂ ਇਹਨੂੰ ਇਸੇ ਤਰ੍ਹਾਂ ਹੀ ਨਾ ਡੁਬੋ ਕੇ ਰੱਖ ਦੇਣਾ। ਫਿਰ ਉਸ ਤੋਂ ਬਾਅਦ ਚੰਗੀ ਤਰ੍ਹਾਂ ਧੋ ਕੇ, ਫਿਰ ਸੁਕਾ ਕੇ, ਫਿਰ ਮੈਂ ਫਰਿੱਜ ਵਿੱਚ ਸਟੋਰ ਕਰਾਂਗੀ।
ਬੇਕਿੰਗ ਪਾਊਡਰ ਪਾਉਣ ਨਾਲ ਨਾ ਇਹਦੀ ਸਾਰੀ ਜਿਹੜੀ ਧਨੀਏ ਦੀ ਗੰਦਗੀ ਵਗੈਰਾ ਹੁੰਦੀ ਹੈ, ਉਹ ਨਿਕਲ ਜਾਂਦੀ ਹੈ।
ਸਬਜ਼ੀ ਵਿੱਚ ਵੀ ਮੈਂ ਧਨੀਆ ਪਾ ਦਿੱਤਾ ਹੈ। ਬਣ ਗਈ ਆਪਣੀ ਸਬਜ਼ੀ ਆਲੂ ਬੀਨਸ।
ਲਓ ਜੀ, ਪਾਣੀ ਵਿੱਚੋਂ ਕੱਢ ਕੇ ਆਪਾਂ ਨੇ ਹੁਣ ਇਹਨੂੰ ਨਾ ਪਾਣੀ ਸੁਕਾਉਣ ਦੇ ਵਾਸਤੇ ਮੈਂ ਰੱਖ ਦਿੱਤਾ ਪੱਖੇ ਥੱਲੇ। ਜਦ ਪਾਣੀ ਸੁੱਕ ਗਿਆ, ਫਿਰ ਸਟੋਰ ਕਰ ਦਾਂਗੇ। ਚਲੋ ਜੀ, ਮਿਲਦੇ ਹਾਂ ਜੀ ਆਪਾਂ ਨੈਕਸਟ ਵੀਡੀਓ ਵਿੱਚ। ਪਰਮਾਤਮਾ ਸਭ ਦਾ ਭਲਾ ਕਰੇ।